ਦੇਖੋ ਜਿਹੜੀ ਡੈਮੋਕ੍ਰੇਸੀ ਆ ਇਹਦਾ ਇੱਕ ਨੋਰਮ ਹੁੰਦਾ ਜੁਡੀਸ਼ਰੀ ਜਿਹੜੀ ਆ ਇਹ ਇੰਡੀਪੈਂਡੈਂਟ ਤੇ ਡੈਮੋਕ੍ਰੇਸੀ ਦਾ ਇੱਕ ਥੰਮ ਮੰਨਿਆ ਜਾਂਦਾ ਤੇ ਉਹ ਸਮੇਂ ਸਮੇਂ ਸੁਪਰੀਮ ਕੋਰਟ ਆਨਰੇਬਲ ਹਾਈ ਕੋਰਟ ਰੂਲਸ ਐਂਡ ਰੈਗੂਲੇਸ਼ਨ ਘਟਦੀ ਆ ਜਿਹੜੇ ਪੁਲਿਸ ਰੂਲਸ ਹੁੰਦੇ ਉਹ ਆਪਣੇ ਹੁੰਦੇ ਆ ਪਰ ਜੁਡੀਸ਼ਰੀ ਵੀ ਸਮੇਂ ਸਮੇਂ ਤੇ ਡਾਇਰੈਕਸ਼ਨਾਂ ਦਿੰਦੀ ਆ ਤੇ ਮੈਂ ਸਮਝਦਾ ਕਾਨੂੰਨ ਆਪਣੇ ਤੌਰ ਤੇ ਸਿੱਧਾ ਹੱਥਾਂ ਚ ਲੈਣਾ ਜੇ ਵਿਜੀਲੈਂਸ ਨੂੰ ਕੋਈ ਰੰਜਿਸ਼ ਹੋਈ ਤਾਂ ਉਹਨਾਂ ਨੂੰ ਸਦਿਆ ਜਾ ਸਕਦਾ ਸੀ ਜਾਂ ਤਾਂ ਹੋਵੇ ਵੀ ਬੰਦਾ ਕੋਈ ਭਗਾੜਾ ਆ ਕਿਸੇ ਤਰ੍ਹਾਂ ਦੀ ਕੋਆਪਰੇਸ਼ਨ ਨਹੀਂ ਕਰਦਾ ਤੇ ਫਿਰ ਤਾਂ ਉਹਨੂੰ ਕਿਸੇ ਟੰਗ ਨਾਲ ਤੁਸੀਂ ਕਰ ਸਕਦੇ ਪਰ ਉਹ ਵੀ ਕਾਨੂੰਨ ਆਜਾਜ਼ਤ ਨਹੀਂ ਦਿੰਦਾ ਪਰ ਜੇ ਇਸ ਹਿਸਾਬ ਦੇ ਨਾਲ ਮੌਜੂਦਾ ਐਮਐਲਏ ਤੇ ਫਿਰ ਸਾਬਕਾ ਮੰਤਰੀ ਉਹਨਾਂ ਦੇ ਘਰ ਤੜਕੇ ਬੱਚਿਆਂ ਨੂੰ ਮਾਂ ਨੂੰ ਸਾਰਿਆਂ ਨੂੰ ਪਰੇਸ਼ਾਨ ਕਰਨਾ ਮੈਂ ਸਮਝਦਾ ਇਹ ਬਹੁਤ ਵੱਡੀ ਇਹ ਸਰਕਾਰ ਦੀ ਜਿਹੜੀ ਆ ਅਣਗਹਿਲੀ ਨਹੀਂ ਇਹ ਸਰਕਾਰ ਇਸ ਗੱਲ ਤੋਂ ਮੁਕਤ ਨਹੀਂ ਹੋ ਸਕਦੀ ਤੇ ਉਹਨਾਂ ਨੂੰ ਪ੍ਰੋਪਰ ਨੋਟਿਸ ਦੇ ਕੇ ਫਿਰ ਸੱਦਿਆ ਜਾ ਸਕਦਾ ਸੀ ਤੇ ਐਵੇਂ ਜੇ ਕਰਨੀ ਆ ਤਾਂ ਫਿਰ ਤਾਂ ਇਹ ਜਿਹੜੇ ਕਾਨੂੰਨ ਦੇ ਰੱਖੇ ਆ ਉਹੇ ਕਾਨੂੰਨ ਨੂੰ ਫਿਰ ਆਪਣੇ ਦਿਹੜਨ ਲਾਪਣਗੇ ਤੇ ਫਿਰ ਲੋਕਾਂ ਇਨਸਾਫ ਕਿੱਥੋਂ ਲੈਣਗੇ ਅੱਜ ਕੱਲ੍ਹ ਤਾਂ ਨਮਾਇੰਦੀ ਪਾਰਟੀ ਇੱਥੇ ਸਾਰੇ ਪੁੰਚੇ ਨੂੰ ਨਾਲ ਹੀ ਦਰੂ ਵੀ ਹਾ ਕੇ ਪਾ ਜਾਣਗੇ ਦੇਖੋ ਦੇਖੋ ਮੈਂ ਕਹਿੰਨਾ ਬੇਨਤੀ ਮੇਰੀ ਸੁਣ ਲਓ ਮੈਂ ਪਹਿਲਾਂ ਵੀ ਕਹਿੰਨਾ ਜਿੱਲੇ ਡੈਮੋਕ੍ਰੇਸੀ ਆ ਉਹਦੇ ਵਿੱਚ ਬੰਦਾ ਪ੍ਰੋਟੈਸਟ ਕਰ ਸਕਦਾ ਤੇ ਜੇ ਪ੍ਰੋਟੈਸਟ ਕਰਨ ਤੋਂ ਵੀ ਰੋਕਾਂਗੇ ਫਿਰ ਤਾਂ ਡੈਮੋਕ੍ਰੇਸੀ ਦੇ ਬਾਜਮੰਦ ਕਰਨ ਵਾਲੀ ਗੱਲ ਹੈ